ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਇਹ ਯੋਗ ਨਸ਼ਾ ਵਿਰੁੱਧ ਤਹਿਤ ਮਾਨਯੋਗ ਐਸਐਸਪੀ ਬਟਿੰਡਾ ਜੀ ਦੀ ਅਗਵਾਈ ਹੇਠ ਸੀਆਈਏ ਟੀਮ 2 ਵੱਲੋਂ ਕੱਲ ਚੱਕੀਪੁਰ ਸ਼ਾਹੀ ਚੈਕਿੰਗ ਕੀਤੀ ਜਾ ਰਹੀ ਸੀ ਜਿਸ ਚੈਕਿੰਗ ਦੌਰਾਨ ਇੱਕ ਵਿਅਕਤੀ ਕੋਲੋਂ 3000 ਐਲਪਰਾਜ਼ੋਲਮ ਅਤੇ 3000 ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ ਗਈਆਂ ਕੀ ਨਾਮ ਸੀਦਰ ਵਿਅਕਤੀ ਦਾ ਇਸ ਵਿਅਕਤੀ ਦਾ ਨਾਮ ਨਵੀਨ ਕੁਮਾਰ ਹੈ ਜੋ ਡੱਬਾ ਵਾਲੀ ਹਰਿਆਣੇ ਦਾ ਰਹਿਣ ਵਾਲਾ ਹੈ ਤੇ ਹਾਲ ਦੀ ਘੜੀ ਹੰਸਨਗਰ ਬਟਿੰਡਾ ਦਾ ਰਹਿ ਰਿਹਾ ਸੀ ਚੈਕਿੰਗ ਦੌਰਾਨ ਇਸ ਇਸ ਕੋਲ ਬਰਾਮਦਗੀ ਕੀਤੀ ਗਈ ਮੌਕੇ ਤੇ ਅਤੇ 185 ਨੰਬਰ ਮੁਕਦਮਾ ਕਨਾਲ ਕਲੌਨੀ ਥਾਣੇ ਵਿਖੇ ਦਰਜ ਕੀਤਾ ਗਿਆ ਹੈ। ਜਰ ਕੀ ਇਹਦੇ ਨਾਲ ਕੋਈ ਪਹਿਲਾਂ ਵੀ ਮਕਦਮਾ ਕਰਕੇ ਨਹੀਂ ਜੀ ਇਸ ਦੀ ਕੋਈ ਵੀ ਪ੍ਰੀਵੀਅਸ ਐਫ ਆਈ ਆਰ ਨਹੀਂ ਹੈ ਅਤੇ ਇਹਦੇ ਜੋ ਵੀ ਅੱਗੇ ਲਿੰਕ ਨੇ ਬੈਕਵਰਡ ਤੇ ਫਾਰਵਰਡ ਲਿੰਕ ਕਿੱਥੋਂ ਸਮਾਨ ਲਿਆਂਦਾ ਸੀ ਅਤੇ ਕਿੱਥੇ ਅੱਗੇ ਸਪਲਾਈ ਕਰਦਾ ਸੀ ਇਸ ਬਾਰੇ ਪੜਤਾਲ ਕੀਤੀ ਜਾ ਰਹੀ ਹੈ। ਸੁਰੰਤ ਨਹਿਰ ਦੀ ਪਟੜੀ ਜਨਤਨਗਰ ਬਿਚੰਡਾ ਵਿਖੇ ਦਾ ਬਕੂਆ ਉੱਥੋਂ ਇਹ ਇਸ ਨੂੰ ਕਾਬੂ ਕੀ ਕਰਕੇ ਬਰਾਮਦ ਕੀ ਕੀਤੀ ਗਈ। ਇਹਦਾ ਹੋਰ ਜਿਹੜੇ ਮੈਜਰ ਦਾ ਕਾਰੋਬਾਰ ਕਰਨ ਵਾਲੇ ਇਹਨਾਂ ਨੂੰ ਕੀ ਮੈਸੇਜ ਇਹਨਾਂ ਜਾਉਂਦੇ ਇਨਾਂ ਨੂੰ ਇਹੀ ਮੈਸੇਜ ਹੈ ਕਿ ਜਾਂ ਤਾਂ ਤੁਸੀਂ ਇਹ ਆਪਣਾ ਕੰਮ ਛੱਡ ਦਿਓ ਜਾਂ ਫਿਰ ਸਾਡਾ ਇਲਾਕਾ ਸਾਡਾ ਪੰਜਾਬ ਇਹ ਤੁਸੀਂ ਛੱਡ ਕੇ ਚਲੇ ਜਾਓ ਕਿਉਂਕਿ ਇਨਾਂ ਦੇ ਰੂਪ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ